ਕਿਸਾਨਾਂ ਦਾ ਇਹ ਕਹਿਣਾ ਹੈਗਾ ਕਿ ਉਹ ਕਹਿ ਰਹੇ ਨੇ, ਹੰਸ ਜੀ ਕਹਿ ਰਹੇ ਨੇ ਕਿ ਉਹ ਕਿਸਾਨਾਂ ਦੇ ਨਾਲ ਨੇ, ਪਰ ਸਾਡੇ ਨਾਲ ਕਿਉਂ ਨਹੀਂ ਬੈਠਦੇ?
ਕਿਹਦੇ ਨਾਲ ਗੱਲ ਕਰਾਂ ਜਦੋਂ ਧੀ ਦੀ ਭੈਣ ਦੀ ਇੱਕ ਦਿੰਦੇ ਕਿ ਕਿੰਨਾ ਰੱਬਾ ਇੱਥੋਂ ਚੁੱਕ ਹੀ ਲਈ ਮੈਨੂੰ, ਮੇਰਾ ਸਾਹ, ਮੈਂ ਜੀਣਾ ਹੀ ਨਹੀਂ ਚਾਹੁੰਦਾ ਬਗੈਰਤ ਹੋ ਕੇ, ਝੋਲੀ ਚੁੱਕ ਜਾ ਹੋ ਕੇ। ਮੈਂ ਕਹਿਣਾ, ਪਰ ਜਿੰਨੀ ਕੁ ਮੇਰੀ ਔਕਾਤ, ਉਹ ਮੇਰੇ ਆਪਣੇ ਜਿਹਨਾਂ ਨੂੰ ਕਹਿੰਦੇ ਉਹਨੂੰ ਉਹ ਗਾਲਾਂ ਕੱਢਣੋਂ ਨਹੀਂ ਹਟਦੇ, ਤੇ ਮੇਰੀ ਸੁਣਦਾ ਕੌਣ ਹੈ?
ਕਿਸਾਨਾਂ ਦਾ ਇਹ ਕਹਿਣਾ ਹੈਗਾ ਕਿ ਉਹ ਕਹਿ ਰਹੇ ਨੇ, ਹੰਸ ਜੀ ਕਹਿ ਰਹੇ ਨੇ ਕਿ ਉਹ ਕਿਸਾਨਾਂ ਦੇ ਨਾਲ ਨੇ, ਪਰ ਸਾਡੇ ਨਾਲ ਕਿਉਂ ਨਹੀਂ ਬੈਠਦੇ?
ਕਿਹਦੇ ਨਾਲ ਗੱਲ ਕਰਾਂ ਜਦੋਂ ਧੀ ਦੀ ਭੈਣ ਦੀ ਇੱਕ ਦਿੰਦੇ ਕਿ ਕਿੰਨਾ ਰੱਬਾ ਇੱਥੋਂ ਚੁੱਕ ਹੀ ਲਈ ਮੈਨੂੰ, ਮੇਰਾ ਸਾਹ, ਮੈਂ ਜੀਣਾ ਹੀ ਨਹੀਂ ਚਾਹੁੰਦਾ ਬਗੈਰਤ ਹੋ ਕੇ, ਝੋਲੀ ਚੁੱਕ ਜਾ ਹੋ ਕੇ। ਮੈਂ ਕਹਿਣਾ, ਪਰ ਜਿੰਨੀ ਕੁ ਮੇਰੀ ਔਕਾਤ, ਉਹ ਮੇਰੇ ਆਪਣੇ ਜਿਹਨਾਂ ਨੂੰ ਕਹਿੰਦੇ ਉਹਨੂੰ ਉਹ ਗਾਲਾਂ ਕੱਢਣੋਂ ਨਹੀਂ ਹਟਦੇ, ਤੇ ਮੇਰੀ ਸੁਣਦਾ ਕੌਣ ਹੈ?
ਕਿਸਾਨਾਂ ਦਾ ਇਹ ਕਹਿਣਾ ਹੈਗਾ ਕਿ ਉਹ ਕਹਿ ਰਹੇ ਨੇ, ਹੰਸ ਜੀ ਕਹਿ ਰਹੇ ਨੇ ਕਿ ਉਹ ਕਿਸਾਨਾਂ ਦੇ ਨਾਲ ਨੇ, ਪਰ ਸਾਡੇ ਨਾਲ ਕਿਉਂ ਨਹੀਂ ਬੈਠਦੇ?
ਕਿਹਦੇ ਨਾਲ ਗੱਲ ਕਰਾਂ ਜਦੋਂ ਧੀ ਦੀ ਭੈਣ ਦੀ ਇੱਕ ਦਿੰਦੇ ਕਿ ਕਿੰਨਾ ਰੱਬਾ ਇੱਥੋਂ ਚੁੱਕ ਹੀ ਲਈ ਮੈਨੂੰ, ਮੇਰਾ ਸਾਹ, ਮੈਂ ਜੀਣਾ ਹੀ ਨਹੀਂ ਚਾਹੁੰਦਾ ਬਗੈਰਤ ਹੋ ਕੇ, ਝੋਲੀ ਚੁੱਕ ਜਾ ਹੋ ਕੇ। ਮੈਂ ਕਹਿਣਾ, ਪਰ ਜਿੰਨੀ ਕੁ ਮੇਰੀ ਔਕਾਤ, ਉਹ ਮੇਰੇ ਆਪਣੇ ਜਿਹਨਾਂ ਨੂੰ ਕਹਿੰਦੇ ਉਹਨੂੰ ਉਹ ਗਾਲਾਂ ਕੱਢਣੋਂ ਨਹੀਂ ਹਟਦੇ, ਤੇ ਮੇਰੀ ਸੁਣਦਾ ਕੌਣ ਹੈ?
ਕਿਸਾਨਾਂ ਦਾ ਇਹ ਕਹਿਣਾ ਹੈਗਾ ਕਿ ਉਹ ਕਹਿ ਰਹੇ ਨੇ, ਹੰਸ ਜੀ ਕਹਿ ਰਹੇ ਨੇ ਕਿ ਉਹ ਕਿਸਾਨਾਂ ਦੇ ਨਾਲ ਨੇ, ਪਰ ਸਾਡੇ ਨਾਲ ਕਿਉਂ ਨਹੀਂ ਬੈਠਦੇ?
ਕਿਹਦੇ ਨਾਲ ਗੱਲ ਕਰਾਂ ਜਦੋਂ ਧੀ ਦੀ ਭੈਣ ਦੀ ਇੱਕ ਦਿੰਦੇ ਕਿ ਕਿੰਨਾ ਰੱਬਾ ਇੱਥੋਂ ਚੁੱਕ ਹੀ ਲਈ ਮੈਨੂੰ, ਮੇਰਾ ਸਾਹ, ਮੈਂ ਜੀਣਾ ਹੀ ਨਹੀਂ ਚਾਹੁੰਦਾ ਬਗੈਰਤ ਹੋ ਕੇ, ਝੋਲੀ ਚੁੱਕ ਜਾ ਹੋ ਕੇ। ਮੈਂ ਕਹਿਣਾ, ਪਰ ਜਿੰਨੀ ਕੁ ਮੇਰੀ ਔਕਾਤ, ਉਹ ਮੇਰੇ ਆਪਣੇ ਜਿਹਨਾਂ ਨੂੰ ਕਹਿੰਦੇ ਉਹਨੂੰ ਉਹ ਗਾਲਾਂ ਕੱਢਣੋਂ ਨਹੀਂ ਹਟਦੇ, ਤੇ ਮੇਰੀ ਸੁਣਦਾ ਕੌਣ ਹੈ?
ਕਿਸਾਨਾਂ ਦਾ ਇਹ ਕਹਿਣਾ ਹੈਗਾ ਕਿ ਉਹ ਕਹਿ ਰਹੇ ਨੇ, ਹੰਸ ਜੀ ਕਹਿ ਰਹੇ ਨੇ ਕਿ ਉਹ ਕਿਸਾਨਾਂ ਦੇ ਨਾਲ ਨੇ, ਪਰ ਸਾਡੇ ਨਾਲ ਕਿਉਂ ਨਹੀਂ ਬੈਠਦੇ?
ਕਿਹਦੇ ਨਾਲ ਗੱਲ ਕਰਾਂ ਜਦੋਂ ਧੀ ਦੀ ਭੈਣ ਦੀ ਇੱਕ ਦਿੰਦੇ ਕਿ ਕਿੰਨਾ ਰੱਬਾ ਇੱਥੋਂ ਚੁੱਕ ਹੀ ਲਈ ਮੈਨੂੰ, ਮੇਰਾ ਸਾਹ।